Audio Jungle.
ਮੈਂ ਕੀ ਕਰੂੰਗੀ ਮੇਰੇ ਪੁੱਤ ਨੂੰ ਤੇ ਮੇਰੇ ਪੁੱਤ ਨੂੰ ਮੇਰੇ ਪੁੱਤ ਨੂੰ ਮੈਂ ਕੀ ਕਰੂੰਗੀ? ਮੇਰੇ ਪੁੱਤ ਮੇਰੀ ਕੀ ਕਰੂਗੀ? ਮੈਂ ਕਿੱਦਾਂ ਵੇ ਵਰਿੰਦਰ ਵੇ ਉੱਠ ਕੇ ਆ ਜਾ ਵੇ ਪੁੱਤ ਮੇਰਾ, ਮੇਰੇ ਪੁੱਤ ਸਾਰੇ ਆ ਗਏ, ਮੇਰੇ ਪੁੱਤ ਸਾਰੇ ਆ ਗਏ, ਮੈਂ ਕਿਸ ਤਰ੍ਹਾਂ ਜੀਊਂਗੀ ਮੇਰੇ ਪੁੱਤ ਕਿਸ ਤਰ੍ਹਾਂ? ਨੀ ਕੁਛ ਨਾ ਪੁੱਛੋ ਭੈਣੋ, ਨੀ ਕੁਛ ਨਾ ਪੁੱਛੋ, ਮੈਂ ਮਰ ਜਾਣਾ ਭੈਣੋ। ਮੈਂ ਮਰ ਜਾਣਾ।
ਕੀ ਨਾਂ ਸੀ ਤੁਹਾਡੇ ਪੁੱਤ ਦਾ? ਕੀ ਗੱਲ ਹੋਈ ਜੀ?
ਵਰਿੰਦਰ ਸਿੰਘ ਮੇਰੇ ਪੁੱਤ ਦਾ ਨਾਂ ਜੋ, ਮੇਰੇ ਪੁੱਤ ਦਾ ਵਰਿੰਦਰ।
ਤੇ ਕੀ ਗੱਲ ਹੋਈ ਜੀ?
ਉੱਥੇ ਇੱਕ ਹੋ ਗਿਆ ਐਕਸੀਡੈਂਟ ਆਂਦੇ ਹੋਇਆ, ਹੁਣ ਪਤਾ ਨਹੀਂ ਜੋ ਲੱਗਦਾ ਸਾਨੂੰ ਕੀ ਹੋਇਆ। ਹਾਏ ਹਾਏ, ਅਸੀਂ ਸਰਕਾਰ ਕੋ ਕੀ ਮੰਗ ਕਰਨੀ, ਅਸੀਂ ਕਹਿੰਦੇ ਸਾਡਾ ਪੁੱਤ ਆਵੇ ਇੱਧਰ, ਅਸੀਂ ਪੁੱਤ ਨੂੰ ਵੇਖੀਏ ਆਪਣੇ ਨੂੰ, ਆਪਣੇ ਪੁੱਤ ਦੇ।
ਤੇ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਕੋਲੋਂ?
ਮੇਰੀਆਂ ਧੀਆਂ ਵੀ ਆਉਣ, ਮੇਰੇ ਪੁੱਤ ਵੀ ਆਉਣ, ਸਾਰੇ ਆਉਣ ਮੇਰੇ ਪੁੱਤ।
ਕਿੰਨਾ ਟਾਈਮ ਹੋ ਗਿਆ ਸੀ ਗਏ ਨੂੰ ਜੀ?
ਮੈਂ ਗਿਆ ਨੂੰ ਤੇ ਹਜੇ ਦੋ ਮਹੀਨੇ ਵੀ ਨਹੀਂ ਹੋਏ ਨਾ ਵਰਿੰਦਰਾ, ਮੈਨੂੰ ਸਮਝ ਨਹੀਂ ਲੱਗਣ ਡਈ। ਦੋ ਕੁ ਮਹੀਨੇ ਹੀ ਹੋਏ ਆ। ਹਾਂ, ਦੋ ਕੁ ਮਹੀਨੇ ਹੀ ਹੋਏ ਮੇਰੇ ਪੁੱਤ ਨੂੰ ਗਏ ਨੂੰ। ਹਾਏ ਮੈਂ ਕੀ ਕਰਾਂ ਪੁੱਤ, ਮੈਂ ਮੈਂ ਕੀ ਕਰਾਂ ਪੁੱਤ, ਮੈਂ ਪੁੱਤ ਮੈਂ ਕੀ ਕਰਾਂ ਦਿੱਤੀਆਂ, ਮੈਂ ਕੀ ਕਰਾਂ ਪੁੱਤ ਵੇ, ਪੁੱਤ ਮੈਨੂੰ ਆਣ ਕੇ ਮਿਲ ਜਾ ਪੁੱਤ ਵੇ, ਪੁੱਤ ਮੈਂ ਕੀ ਕਰੂੰਗੀ ਵੇ, ਕੀ ਕਰੂੰਗੀ ਵੇ ਪੁੱਤ ਵੇ, ਮੇਰੀ ਧੀ ਦਾ ਜੋੜ ਟੁੱਟ ਗਈ ਵੇ, ਨਿੱਕੀਆਂ ਨਿੱਕੀਆਂ ਬੱਚਿਆਂ ਵਾਲੀ, ਹਾਏ ਮੈਂ ਕਿੱਥੇ ਪਾਵਾਂ, ਹਾਏ ਮੈਂ ਕੀ ਕਰੂੰਗੀ।
ਹਾਂਜੀ, ਕੀ ਨਾਮ ਹੈ ਤੇ ਕੀ ਗੱਲ ਹੋਈ ਜੀ?
ਇਹ ਵਰਿੰਦਰ ਸਿੰਘ ਹੀ ਇਸ ਤਰ੍ਹਾਂ ਹੀ ਬਾਹਰ ਗਿਆ ਸੀ, ਅੱਠ ਸਾਲੀ ਪਹਿਲਾਂ ਆਇਆ ਏ। ਦੋ ਛੋਟੀਆਂ ਛੋਟੀਆਂ ਗੁੱਡੀਆਂ ਸੀ ਇਹਦੀਆਂ।
ਕਿਹੜੇ ਦੇਸ਼ ਗਏ?
ਆਸਟ੍ਰੇਲੀਆ ਸੀ ਤੇ ਡਰਾਈਵਰੀ ਕਰਦਾ ਸੀ।
ਠੀਕ ਹੈ।
ਉੱਥੇ ਗਿਆ ਵੀਰ ਜੀ ਆਪਣੀ ਗੱਡੀ ਦੇ ਰੁਜ਼ਗਾਰ ਦੇ, ਜਿਸ ਤਰ੍ਹਾਂ ਕਿ ਰੋਜ਼ ਜਾਂਦਾ, ਉੱਥੋਂ ਸਿਡਨੀ ਗਿਆ ਏ। ਉੱਥੇ ਇਹਦੇ ਨਾਲ ਕੋਈ ਭਾਣਾ ਵਰਤ ਗਿਆ, ਹੁਣ ਪਤਾ ਨਹੀਂ ਲੱਗਦਾ ਵੀ ਐਕਸੀਡੈਂਟ ਹੋ ਗਿਆ ਕਿ ਚਾਹੇ ਕਿਸੇ ਕੀ ਕੀ ਇਹਦੇ ਨਾਲ ਭਾਣਾ ਵਰਤਿਆ। ਤੇ
ਤੁਹਾਨੂੰ ਜਿਹੜਾ ਫੋਨ ਆਇਆ ਉੱਤੇ ਕੀ ਦੱਸਿਆ ਗਿਆ?
ਫੋਨ 'ਤੇ ਸਾਨੂੰ ਇਹੋ ਕਿਹਾ ਗਿਆ ਵੀ ਐਕਸੀਡੈਂਟ ਹੋਇਆ।
ਤੇ ਇਹ ਤਾਂ ਅਸੀਂ ਆਨੇ ਆ ਵੀ ਗੌਰਮੈਂਟ ਨੂੰ, ਸਰਕਾਰ ਨੂੰ ਵੀ ਸਾਡੀ ਉਹਨਾਂ ਦੀ ਕੋਈ ਡੈਥ ਜਿਹੜੀ ਬਾਡੀ ਆ, ਉਹ ਕੋਈ ਸਾਡੀ ਕਿਸੇ ਤਰੀਕੇ ਨਾਲ ਸਾਡੀ ਹੈਲਪ ਕੀਤੀ ਜਾਵੇ ਤੇ ਸਾਨੂੰ ਦੋ ਇੱਥੇ ਪੰਜਾਬ 'ਚ ਦਿੱਤੀ ਜਾਵੇ ਤੇ ਅਸੀਂ ਆਪਣੇ ਪੁੱਤ ਦੇ ਜਿਹੜੇ ਬਾਕੀ ਆ ਜੋ ਉਹਦਾ ਕਰ ਲਈਏ।
ਕੀ ਗੱਲ ਹੋਈ ਜੀ?
ਅਵਰਿੰਦਰ ਸਿੰਘ ਸਰਦਾਰ ਨਿਰਮਲ ਸਿੰਘ ਦਾ ਬੇਟਾ, ਮੇਰੇ ਚਾਚਾ ਜੀ ਦਾ, ਪਿੰਡ ਗੱਗੋਮਾਹਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਿਤ, ਵਿਦੇਸ਼ 'ਚ ਰਹਿ ਰਿਹਾ ਸੀ ਘ ਅੱਠ ਸਾਲ ਹੋ ਗਏ ਲਗਭਗ।
ਕਿਹੜੇ ਕਿਹੜੇ ਦੇਸ਼ 'ਚ ਜੀ?
ਇਹ ਆਸਟ੍ਰੇਲੀਆ 'ਚ ਅਤੇ ਸਿਡਨੀ 'ਚ ਟਰੱਕ ਡਰਾਈਵਰ ਸੀ। ਸਿਡਨੀ 'ਚ ਉਹਨਾਂ ਦੀ ਕਿਸੇ ਹਾਦਸੇ ਕਾਰਨ ਜਿਹੜੀ ਮੌਤ ਡੈਥ ਹੋ ਗਈ ਹੈ ਕੱਲ੍ਹ ਇਹ ਆਸਟ੍ਰੇਲੀਆ ਦੇ ਸਮੇਂ ਨਾਲ ਗਿਆਰਾਂ ਬਾਰਾਂ ਵਜੇ ਨਾਲ ਸਾਨੂੰ ਸ਼ਾਮੀ ਪਤਾ ਲੱਗਾ ਵਾ। ਅਤੇ ਸਾਡੀ ਮੰਗ ਆ ਐਨ ਆਰ ਆਈਆਂ ਵੀਰਾਂ ਅਗਾੜੀ ਅਤੇ ਸਰ ਸਰਕਾਰ ਅਗਾੜੀ ਵੀ ਸਾਨੂੰ ਜਿਹੜੀ ਉਹਦੀ ਬਾਡੀ ਆ ਉਹ ਇੱਧਰ ਲਿਆਉਣ ਦੇ ਵਿੱਚ ਸਰਕਾਰਾਂ ਸਹਿਯੋਗ ਕਰਨ, ਐਨ ਆਰ ਆਈ ਵੀਰ ਜਿਹੜੇ ਵੱਡੇ ਦਿਲ ਵਾਲੇ ਆ ਉਹ ਸਹਿਯੋਗ ਕਰਨ, ਜਿਹੜੀ ਉਹਦੀ ਡੈੱਡ ਬੋਡੀ ਆ ਅਸੀਂ ਇੱਥੇ ਲਿਆ ਸਕੀਏ। ਸਾਡੇ ਪਰਿਵਾਰ ਦੀ ਮੰਗ ਆ, ਇਕੱਲਾ ਇਕੱਲਾ ਮਾਪਿਆਂ ਦਾ ਬੇਟਾ ਸੀ, ਹੋਰ ਕੋਈ ਇਹਨਾਂ ਕੋਲ ਕੋਈ ਸਹਾਰਾ ਵੀ ਹੈ ਨਹੀਂ ਬਜ਼ੁਰਗਾਂ ਕੋਲ। ਇਸ ਕਰਕੇ ਸਾਡੀ ਜ਼ੋਰਦਾਰ ਮੰਗ ਆ ਵੀ ਉਹਦੀ ਬੋਡੀ ਜਿਹੜੀ ਇੱਧਰ ਲਿਆਂਦੀ ਜਾਵੇ ਜੀ।
ਹਾਂਜੀ, ਕੀ ਗੱਲ ਹੋਈ ਜੀ? ਕੀ ਨਾਮ ਸੀ ਬੇਟਾ ਦਾ ਤੇ ਕਿਹੜਾ ਪਿੰਡ ਹੈ ਜੀ?
ਵਰਿੰਦਰ ਸਿੰਘ ਨਾਂ ਇਹਦਾ ਜੀ, ਗੱਗੋਮਾਹਲ ਪਿੰਡ ਆ। ਸਾਲੇ ਮੇਰੇ ਦਾ ਲੜਕਾ ਆ ਜੀ। ਸੱਤਾਂ ਸਾਲਾਂ ਬਾਅਦ ਅੱਗੇ ਆਇਆ ਸੀ, ਦੋ ਮਹੀਨੇ ਇੱਥੇ ਰਹਿ ਕੇ ਗਿਆ, ਦੋ ਮਹੀਨੇ ਗਏ ਨੂੰ ਹੋਏ ਆ। ਦੋ ਉਹਦੀਆਂ ਬੇਟੀਆਂ ਨੇ, ਸਾਡਾ ਬੇਟਾ ਵੀ ਉੱਥੇ ਆ, ਸਾਰਾ ਬਾਗ ਪਰਿਵਾਰ ਉੱਥੇ।
ਕੀ ਗੱਲ ਹੋਈ? ਕੀ ਚੱਕਰ ਬਣਿਆ? ਖਬਰ ਕਿਸ ਤਰ੍ਹਾਂ ਆਈ ਤੁਹਾਨੂੰ?
ਖਬਰ ਇੱਦਾਂ ਆਈ ਵੀ ਸਾਡੇ ਗੁਆਂਢ ਤੋਂ ਮੁੰਡਾ, ਸਾਡੇ ਗੁਆਂਢੀ ਉੱਥੇ ਨਾਲ ਹੀ ਇਹਨਾਂ ਦੇ ਕੋਲ ਹੀ ਰਹਿੰਦਾ, ਉਹਨੇ ਸਾਨੂੰ ਫੋਨ ਕੀਤਾ, ਗੱਡੀ ਇਹ ਲੈ ਕੇ ਗਿਆ ਆ ਛਿਡਣੀ, ਛਿਡਣੀ ਗੱਡੀ ਲੈ ਕੇ ਗਿਆ, ਉੱਥੇ ਇਹਦੀ ਗੱਡੀ ਖਰਾਬ ਹੋ ਗਈ। ਹੋਰ ਗੱਡੀ 'ਤੇ ਇਹਨੇ ਜਿਵੇਂ ਉਹ ਆਪਣਾ ਰੱਸਾ ਕੱਸਣ ਡਏ ਸੀ, ਬੈਲਟ ਕੱਸਦੇ ਸੀ, ਉਹ ਤੋਂ ਹੱਥ ਛੁੱਟ ਗਿਆ ਅਤੇ ਥੱਲੇ ਡਿੱਗ ਪਿਆ ਆ। ਅਤੇ ਡਿੱਗਦਿਆਂ ਸਾਰ ਹੀ ਉਹਨਾਂ ਚਿਰ ਨੂੰ ਡਾਕਟਰ ਵੀ ਚਲੋ ਆਏ, ਉਹਨਾਂ ਵੀ ਆਪਣਾ ਚਾਰਾ ਲਾਇਆ, ਪਰ ਇਹਦੀ ਮੌਤ ਮੌਕੇ 'ਤੇ ਹੀ ਉੱਥੇ ਹੋ ਗਈ।
ਕੀ ਚਾਹੁੰਦੇ ਹੋ ਤੁਸੀਂ ਹੁਣ? ਕੀ ਸਰਕਾਰ ਕੋਲ ਕੀ ਮੰਗ ਕਰਦੇ?
ਅਸੀਂ ਚਾਹੁੰਦੇ ਇਹ ਆ ਵੀ ਸਰਕਾਰ ਉਹਦੀ ਬਾਡੀ ਇੱਥੇ, ਉਹਦੀ ਲਾਸ਼ ਆਉਣੀ ਚਾਹੀਦੀ ਆ, ਅਸੀਂ ਇੱਥੇ ਆਪਣਾ ਸੰਸਕਾਰ ਕਰੀਏ। ਸਾਡੀ ਇੰਨੀ ਮਦਦ ਕਰਨ ਵੀ ਇੱਥੇ ਪਹੁੰਚਣਾ ਚਾਹੀਦਾ, ਜਿੰਨੀ ਵੀ ਸਾਡੀ ਮਦਦ ਹੋ ਸਕਦੀ ਆ ਕਰਨ।